ਬਹੁਤਾਤ ਦੇ ਵਿੱਚ ਸੰਸਾਰ ਜਿਹੜਾ ਹੈ, ਆਪਣੇ ਆਪ ਨੂੰ ਸਰੀਰ ਮੰਨਦਾ ਹੈ, ਆਪਣੇ ਆਪ ਨੂੰ ਆਤਮਾ ਨਹੀਂ ਮੰਨਦਾ। ਕਿਉਂ? ਕਿਉਂਕਿ ਗੁਰਬਾਣੀ ਦਾ ਅਭਿਆਸ ਨਾ ਹੋਣ ਕਰਕੇ, ਬੰਦਗੀ ਨਾ ਹੋਣ ਕਰਕੇ ਸੰਸਾਰ, ਇਸ ਪਦਾਰਥਵਾਦੀ ਜੋ ਯੁੱਗ ਹੈ, ਸੰਸਾਰ ਹੈ, ਉਹਨੂੰ ਅਸਲੀਅਤ ਮੰਨਦਾ। ਮਹਾਰਾਜ ਕਹਿੰਦੇ ਆ, ਐ ਜੀਅ ਤੂੰ ਕੌਣ, ਕਹਾਂ ਤੇ ਆਇਓ? ਤੂੰ ਕੌਣ ਹੈ ਤੇ ਕਿੱਥੋਂ ਆਇਆ? ਮਹਾਰਾਜ ਹੋਰ ਕਹਿੰਦੇ ਆ, ਗੁਰੂ ਸਾਹਿਬ ਕਹਿੰਦੇ ਆ, ਕਤ ਕੀ ਮਾਈ ਬਾਪ ਕਤ ਕੇਰਾ, ਕਿਤੂ ਥਾਮੋ ਹਮ ਆਈ। ਅਗਨ ਬਿੰਬ ਜਲ ਭੀਤਰ ਨਿਪਜੈ, ਕਾਹੇ ਕੰਮ ਉਪਾਈ। ਤੇਰਾ ਇਹ ਸਰੀਰ ਜਿਹੜਾ ਹੈ, ਮਿਲਿਆ ਕਿਉਂ ਆ? ਤੂੰ ਇੱਕ ਪਰਮਾਤਮਾ ਦੀ ਅੰਸ਼ ਹੈ ਤੇ ਉਸ ਵਿੱਚ ਤੂੰ ਅਭੇਦ ਹੋਣਾ ਆ, ਤੇ ਆਪਣੇ ਕਰਮ ਕਰਕੇ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮਿਲੋ ਰਾਮ। ਉਸ ਪਰਮਾਤਮਾ ਤੋਂ ਵਿਛੜਿਆ ਆ, ਉਸ ਵਿੱਚ ਮਿਲਣਾ ਬੰਦਗੀ ਕਰਕੇ, ਨਾਮ ਕਰਕੇ ਆ, ਇਸ ਕਰਕੇ ਬੰਦਗੀ ਕਰ, ਨਾਮ ਕਰ।